ਸਿਟੀ ਯੂਨੀਵਰਸਿਟੀ ਦੇ ਵਿਦਿਆਰਥੀ HARKOMAL SINGH GILL ਸਾਡੇ ਨਾਲ ਨੇ, Arm wrestling ਕਰਦੇ ਨੇ ਔਰ ਇੰਟਰਨੈਸ਼ਨਲ ਲੈਵਲ ਤੱਕ ਖੇਡ ਚੁੱਕੇ ਨੇ। ਹਰਕੋਮਲ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਮੁਬਾਰਕਾਂ, ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਤੁਹਾਡੀਆਂ।
Thank you ਜੀ ਬਹੁਤ ਬਹੁਤ।
ਤੇ ਅੱਜ ਇੱਥੇ ਸਨਮਾਨਿਤ ਕੀਤਾ, ਮੈਂ ਥੋੜਾ ਜਾਣਨਾ ਚਾਹਾਂਗਾ ਕਿੱਥੇ ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੈਂ ਫਿਲਹਾਲ ਏਸ਼ੀਆ ਖੇਡ ਕੇ ਆਇਆ ਤਿੰਨ ਵਾਰ, ਇੱਕ ਤਾਂ ਬੰਬੇ, ਦਿੱਲੀ, ਫਿਰ ਨੈਸ਼ਨਲ ਖੇਲਿਆ ਫੋਰ ਵਾਰ, ਫੋਰ ਗੋਲਡ ਆ ਮੇਰੇ, ਏਸ਼ੀਆ 'ਚ ਵੀ three gold, state four five ਵਾਰ ਚੈਂਪੀਅਨ ਬਣਿਆ।
ਅੱਛਾ, ਮੈਂ ਥੋੜਾ ਜਾਣਨਾ ਚਾਹਾਂਗਾ, ਇੱਕ ਤਾਂ ਰੈਸਲਿੰਗ ਹੁੰਦੀ ਉਹ ਆਪਾਂ ਸਭ ਨੇ ਵੇਖੀ, Arm wrestling ਰੈਸਲਿੰਗ ਕਿਵੇਂ ਅਲੱਗ ਹੈ ਇਸ ਤੋਂ?
Arm wrestling ਮੀਨ ਬਸ ਇੱਕ ਟੇਬਲ ਹੁੰਦਾ, ਉਹ 'ਤੇ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਪੰਜਾ ਲਾਉਂਦੇ ਆ, ਬਸ ਉਹ Arm wrestling ਹੈ।
ਪੰਜਾ ਲੜਾਉਣਾ।
ਇਹ 'ਚ ਮਤਲਬ ਬਹੁਤ ਟੈਕਨੀਕ, ਪਾਵਰ ਸਭ ਕੁਝ ਮੈਟਰ ਕਰਦਾ, ਮਾਈਂਡ ਗੇਮ ਇੱਕ ਤਰ੍ਹਾਂ ਦੀ ਇਹ ਇਹ ਕਹਿ ਸਕਦੇ ਹਾਂ ਆਪਾਂ।
ਅੱਛਾ, ਕਿਵੇਂ ਮਨ ਬਣਿਆ ਵੀ ਮੈਂ Arm wrestling ਦੇ ਵਿੱਚ ਹੀ ਜਾਣਾ ਆ, ਕਿਉਂਕਿ ਗੇਮ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਤਕਨੀਕ ਦੀ ਆ?
ਮੈਂ ਇਹ ਮਤਲਬ ਮੈਨੂੰ ਸ਼ੌਂਕ ਸੀਗਾ ਸ਼ੁਰੂ ਤੋਂ ਪੰਜੇ ਲਾਉਣ ਦਾ, ਮਤਲਬ ਅਫੀਸ਼ੀਅਲੀ ਨਹੀਂ ਪਤਾ ਸੀ ਇਹ ਇੱਕ ਗੇਮ ਵੀ ਹੁੰਦੀ ਹੈ। ਜਦੋਂ ਮੈਂ ਜਿੰਮ ਵਗੈਰਾ ਲੱਗਾ, ਮੇਰੇ ਉੱਥੇ ਨਾਲ ਦੇ ਜਿੰਮ ਵਾਲੇ ਸੀ, ਉਹ ਕਰ ਰਹੇ ਸੀ ਵਰਕਆਊਟ, ਮੈਂ ਪੁੱਛਿਆ ਉਹਨਾਂ ਨੂੰ ਵੀ ਇਹ ਕੀ ਹੁੰਦਾ, ਉਹ ਕਹਿੰਦੇ ਗੇਮ ਹੁੰਦੀ ਆ। ਫਿਰ ਮੇਰਾ ਇੰਟਰਸਟ ਬਣਿਆ, ਮੈਂ ਲਾਈ ਗਿਆ, ਖੇਲੀ ਗਿਆ ਲਗਾਤਾਰ। ਪਹਿਲਾ ਸਾਲ ਤਾਂ ਬਹੁਤ ਹਾਰਿਆ ਮੈਂ ਦੋ ਹਜ਼ਾਰ ਬਾਈ ਤੇਈ 'ਚ, ਉਹ ਤੋਂ ਬਾਅਦ ਜਿਵੇਂ ਜਿਵੇਂ ਖੇਲੀ ਗਿਆ, ਐਕਸਪੀਰੀਅੰਸ ਆਈ ਗਿਆ, ਵਧੀਆ ਖੇਲੀ ਗਏ।
ਹਾਰਾਂ ਚੋਂ ਹੀ ਜਿੱਤਾਂ ਨਿਕਲਦੀਆਂ ਨੇ।
ਹਾਂਜੀ ਹਾਂਜੀ, ਹਾਰ ਤੋਂ ਹੀ ਸਿੱਖਦਾ ਬੰਦਾ।
ਵੈਸੇ ਅੱਗੇ ਕੀ ਸੁਪਨਾ ਇਸ ਇਸ ਗੇਮ ਦੇ ਵਿੱਚ ਅੱਗੇ ਜਾਣ ਦਾ?
ਅੱਗੇ ਹੁਣ ਮੇਰਾ ਆਹੀ ਦਸੰਬਰ 'ਚ ਦੁਬਈ ਆ ਏਸ਼ੀਆ, ਉੱਥੇ ਜਾਣਾ।
ਹੂੰ
ਉਹ ਤੋਂ ਬਾਅਦ ਨੈਕਸਟ ਈਅਰ ਅਕਤੂਬਰ 'ਚ ਵਰਲਡ ਆ, ਉਹ ਵੀ ਬਾਹਰ ਹੋਣਗੇ ਕੋਈ ਇਟਲੀ ਸਾਈਡ ਉੱਧਰ।
ਸੋ ਸਾਡੇ ਵੱਲੋਂ ਬਹੁਤ ਸ਼ੁਭਕਾਮਨਾਵਾਂ, ਮੁਬਾਰਕਾਂ, ਅੱਗੇ ਵਧਦੇ ਰਹੋ।
ਐਂਡ thank you ਬਹੁਤ ਬਹੁਤ।